ਕਿ 4-5 ਦਿਨ ਹੋਰ, 10 ਦਿਨ ਰੁਕ ਜਾਓ, ਕਿ ਕਾਹਲੀ ਨਾ ਕਰੋ। ਇੱਕ ਲੇਬਰ ਨਹੀਂ ਹੈ, ਇੱਕ ਜੀਰੀ ਆ ਚ ਜੀਰੀ, ਕਾਹਲੀ ਨਾ ਕਰੋ। ਕੱਦੂ ਕਰ ਕਰ ਕੇ ਛੀਟੇ ਜਾਂਦੇ ਆ, ਤੁਸੀਂ ਲੇਬਰ ਹੈ ਪਹਿਲਾਂ, ਐਂ ਦੱਸੋ।
ਕੱਦੂ ਹੀ ਕੱਦੂ ਦੀਆਂ ਚਾਰੇ ਪਾਸੇ। ਕੀ ਹਾਲ ਚਾਲ ਆ ਸਾਰਿਆਂ ਦੇ? ਹੋਰ ਠੀਕ ਠਾਕ ਸਾਰੇ? ਹਾਂਜੀ, ਆਪਾਂ ਕਰਤਾ ਕੰਮ ਸ਼ੁਰੂ ਅੱਜ ਜੋਤ ਵੀਰੇ ਦੇ ਖੇਤਾਂ 'ਚ। ਅੱਜ ਆ 2 ਕਿੱਲੇ ਭਰ ਗਏ ਸੀਗੇ, ਆ ਕਰਨ ਲੱਗਿਆ ਕੱਦੂ। ਅਜੇ ਪਲਾਓ ਫੇਰੇ ਆ ਇਹਨੇ ਸਾਰੇ ਕੱਦਿਆਂ 'ਚ। ਉਹ ਆ ਜਾ ਟਰੈਕਟਰ ਤਾਜ਼ਾ ਪਾਣੀ ਛੱਡਿਆ ਕਰਕੇ ਵਧੀਆ ਤੁਰਿਆ ਫਿਰਦਾ ਵਾ। ਬਾਕੀ ਇਹ ਰੇਜਾ ਚੜ੍ਹ ਗਿਆ ਉਦੋਂ ਭਲਾ ਨਹੀਂ ਔਖਾ ਹੋਵੇ ਮਾੜਾ ਮੋਟਾ। ਮੈਂ ਤਾਂ ਕਹਿੰਦਾ ਵਧੀਆ ਤੁਰਿਆ ਫਿਰਦਾ ਟਰੈਕਟਰ। ਇੱਕ ਟਾਇਰ 17 ਦੇ ਪਾਏ ਕਰਕੇ ਚਲਾਉਣ 'ਚ ਵੀ ਸੌਖਾ ਥੋੜਾ ਜਿਹਾ, ਉੱਚਾ ਰਹਿੰਦਾ ਟਰੈਕਟਰ। ਟਾਇਰ ਚੌੜੇ ਹੋ ਜਾਂਦੇ ਨੇ, ਚੌੜੇ ਵੱਧ ਹੁੰਦੇ ਆ, ਦਾਬ ਘੱਟ ਮਿਲਦੀ ਆ ਟਾਇਰਾਂ 'ਚ। ਕਰੋ ਚੈੱਕ। ਟਰੈਕਟਰ ਨਾਲ ਕਰਨ ਲੱਗੇ। ਟਾਇਰਾਂ ਦੇ ਬਰਾਬਰ ਹੀ ਆ। ਨਾਲ ਹੀ ਮੋਕ ਜੀ ਕੱਢੀ ਜਾਂਦੇ ਆ। ਨਾਲ ਹੀ ਮੋਕ ਜੀ ਨਿਕਲੀ ਜਾਂਦੇ ਟਾਇਰਾਂ ਨਾਲ ਹੀ। ਮੈਂ ਮਗਰ ਲੀਹ ਜੀ ਰੱਖਦਾ ਮਾੜੀ ਜੀ, ਪੂਰਾ ਨੱਪ ਕੇ ਚਲਾਉਂਦਾ ਹੁੰਦਾ ਟਾਇਰਾਂ ਦੇ, ਇਹ ਵੀ ਲੀਹ ਜੀ ਬਣਾਉਂਦਾ ਮਾੜੀ ਜੀ। ਅੱਜ ਹੈਗੀ ਤਰੀਕ 9 ਤਰੀਕ ਆ ਅੱਜ। ਹਾਂਜੀ, ਸਾਡੇ ਤਾਂ ਲਾਈਟ ਆਈ ਆ ਸਾਰੇ 5, 5:30 ਵਜੇ ਤੋਂ। 1 ਵਜੇ ਜਾਣੀ ਸੀ, ਹੁਣ ਚੱਲੀ ਜਾਂਦੀ ਆ, ਹੁਣ 4 ਵੱਜ ਗਏ। ਲਾਈਟ ਤਕਰੀਬਨ ਚੱਲੀ ਜਾਂਦੀ ਆ ਅਜੇ ਤੱਕ। ਅੱਜ ਉਹ ਗਰਮੀ ਬਹੁਤ ਜ਼ਿਆਦਾ ਆ, ਪਾਣੀ ਤੁਰਦਾ ਹੀ ਨਹੀਂ। ਸਵੇਰ ਦੀਆਂ ਦੋ ਮੋਟਰਾਂ ਚੱਲਦੀਆਂ 2 ਕਿੱਲਿਆਂ 'ਚ, ਤਾਂ ਹੁਣ ਭਰਿਆ ਉਹ ਵੀ 3 ਕੁ ਵਜੇ ਜਾ ਕੇ।
ਜੀ, ਸਵਾਗਤ ਹੈ ਤੁਹਾਡਾ ਦੂਜੇ ਦਿਨ ਅੱਜ ਬਲੌਗ 'ਚ। ਕੱਲ੍ਹ ਲਾਈਟ ਚਲੀ ਗਈ ਸੀ ਰਾਤ 9 ਵਜੇ। 9 ਵਜੇ ਕੱਟ ਲਈ ਸੀ ਲਾਈਟ ਉਹਨਾਂ ਨੇ। ਬਾਕੀ ਕਿਆਰੇ ਭਰੇ ਨਹੀਂ ਆ, ਰਹਿ ਰਹੇ ਆ ਵੀ ਰਹਿੰਦਾ ਅੱਧਾ ਕੁ। ਤੇ ਬਾਕੀ ਅੱਜ ਭਰਿਆ ਇਹ 10 ਵਜੇ। ਆ ਲਾਗੇ ਕੱਦੂ ਕਰਾਂ। ਕੇਰਾਂ ਫੇਰੀ ਜਾਣੇ, ਛੋਟੇ ਲੋਟ ਤੋਂ ਲੰਬੇ ਲੋਟ ਕੇਰਾਂ ਫੇਰ ਕੇ ਬਾਅਦ ਵਾਪਸ ਦੀ। ਵਧੀਆ ਬਣ ਜਾਂਦਾ ਕੱਤਾ ਰੋਟਾਵੇਟਰ ਨਾਲ। ਬਾਕੀ ਪੜਾਓ ਮੇਰੇ ਪੈਂਦੀ ਸੀ ਪਰ ਮੁੰਡਾ ਵਾਲਾ ਕਰਨਾ। ਮੇਰੀ ਮੋੜ ਦੀ ਵੀ ਪੈਂਦੀ ਆ ਸਾਰਾ ਹੀ ਆ। ਪਾਣੀ। ਐ ਕਿ ਬੰਦਿਆਂ ਵਾਲੀ ਕਮੀ ਆ ਥੋੜ੍ਹੀ ਜਿਹੀ, ਬੰਦੇ ਘੱਟ ਆਏ ਆ। ਲਾਈਟ ਤਾਂ ਬਹੁਤ ਆਈ ਜਾਂਦੀ ਹੈ ਲਾਈਟ ਰਾਤ ਕੱਲ੍ਹ ਨੂੰ ਆਉਂ 1 ਵਜੇ ਜਾਣੀ ਹੁੰਦੀ ਹੈ, 5 ਤੋਂ 1 ਵਾਰੀ ਆ। ਰਾਤ 9 ਵਜੇ ਕੱਟੀ ਆ ਇਹਨਾਂ ਨੇ, ਕਿਉਂ ਸਵੇਰ ਦੀ 5 ਵਜੇ ਦੀ ਆਈ ਹੋਈ, ਰਾਤ 9 ਵਜੇ ਲਾਈਟ ਗਈ ਆ। ਆ ਸਵੇਰੇ ਫੇਰ 5 ਵਜੇ ਤੋਂ ਪਹਿਲਾਂ ਹੀ ਆ ਗਈ, 5 ਵਜੇ ਦੀ ਵਾਰੀ ਆ, 5 ਤੋਂ 1। ਤੇ ਬਾਅਦ ਕੱਲ੍ਹ ਨੂੰ ਚੱਲੂਗੀ 1 ਤੋਂ 5, 1 ਤੋਂ 10 ਰਾਤ ਦੇ। ਤਕਰੀਬਨ ਕੱਦੂ ਮੈਂ ਨਾ ਵੀਰੇ ਦਾ ਦੋ ਤਿੰਨ ਦੋ ਕੁ ਦਿਨਾਂ 'ਚ ਕੱਲ੍ਹ ਨਿਬੜ ਜੂ, ਪਰਸੋਂ ਨੂੰ, ਪਰਸੋਂ ਨਿਬੜ ਹੀ ਜਾਂਦੇ ਹੁਣ ਲਾਈਟ ਆਉਂਦੀ ਆ। ਕਿੱਲੇ ਰਹਿ ਗਏ 4, 1 ਤੇ 8, 10 ਕਿੱਲੇ ਰਹਿ ਜਾਣਗੇ ਅੱਜ ਤੋਂ। ਕੱਦੂ ਦਾ ਨਿਬੇੜਾ ਤਾਂ ਵਧੀਆ ਹੋਈ ਜਾਂਦਾ। ਬੰਦੇ ਵੀ ਅੱਜ ਆ ਜਾਣਗੇ, ਬੱਸ ਬੈਠੇ ਹੋਏ ਆ ਉਹ, ਅੱਜ ਰਾਤ ਨੂੰ ਆ ਜਾਣਗੇ ਉਹ। ਕੱਲ੍ਹ ਨੂੰ ਪੱਟਣਗੇ ਪਨੀਰੀ, ਪਰਸੋਂ ਲਾਉਣ ਲੱਗ ਜਾਣਗੇ ਮਗਰ ਹੀ। ਆਇਆ ਰੂਟਾਵੇਟਰ ਵਾਲਾ ਵਧੀਆ ਮੌਕੇ ਤੇ ਥੋੜ੍ਹਾ ਜਿਹਾ ਬੂਟੇ ਵਾਲੇ ਉਖੜ ਜਾਂਦੇ ਆ। ਵਧੀਆ ਇੱਕ ਤਾਂ ਲੇਟ ਹੀ ਲੱਗਦਾ, ਵਧੀਆ ਬਣ ਜਾਂਦਾ ਕੱਤਾ, ਪਰ ਬਹਿ ਜਾਂਦੀ ਹੈ ਰਮੋਵ ਜੀ।
ਬਾਕੀ ਪਲਾਉ ਵਾਲੇ ਖਾਤੇ ਤੁਰਿਆ ਫਿਰਦਾ ਵਾ ਵਧੀਆ। ਜਿੱਥੇ ਵੱਧ ਲੱਗੇ ਆ ਕਿਤੇ ਕਿਤੇ ਉਹੀ ਇੱਕਦਮ ਹੀ ਖੁੱਡ ਖੁੱਡ ਹੈਗੀ ਚੂਹੇ ਦੇ, ਉੱਥੇ ਡਿੱਗ ਪੈਂਦਾ ਇੱਕਦਮ ਹੀ ਫਿਰ। ਉਹ ਨਹੀਂ ਪਤਾ ਲੱਗਦਾ ਇੱਕਦਮ। ਉਹ ਆ ਹਜੇ ਤੱਕ ਤੁਰਿਆ ਫਿਰਦਾ ਵਾ। ਵਧੀਆ ਤੁਰਿਆ ਫਿਰਦਾ ਟਰੈਕਟਰ। ਜਿਹੜੀ ਜਿਹੜੀ ਚੂਹੇ ਦੀ ਖੁੱਡ ਖੁੱਡ ਆ ਜਾਂਦੀ ਆ, ਉੱਥੇ ਵਿੱਚ ਬਹਿ ਜਾਂਦਾ ਪੜਾਕ ਦੇ। ਉਹ ਤਾਂ ਮਿੱਟੀ ਬਹੁਤ ਬਣੀ ਪਈ ਆ ਬਾਈ, ਬਹੁਤ ਮਿੱਟੀ ਹੋਈ ਆ ਪਹਿਲੀ। ਉਹਨਾਂ ਰੈਂਪ ਤੋਂ ਨਿਬੜਦਾ ਵਾ, 11 ਨੰਬਰ ਤੋਂ ਪਏ ਆ। ਰੈਂਪ ਤੋਂ ਤੱਕ ਉਹ ਗੋਲਾ ਹੋ ਗਿਆ, ਮਿੱਟੀ ਲੱਗ ਗਿਆ ਰੈਂਪ ਤੇ। ਉਹ 8 ਇੰਚ ਮਿੱਟੀ ਤੁਰੀ ਜਾਂਦੀ ਆ ਹੁਣ। ਨਾ ਬਾਈ। ਅੱਜ ਫੇਰ ਆਇਆ ਕੱਦੂ ਕਰਨ ਜੀਰੇ ਦੇ ਖੱਤਿਆਂ ਜੀ। ਲਾਈਟ ਤਾਂ ਬਹੁਤ ਆਉਂਦੀ, ਲਾਈਟ ਪੂਰਾ ਤਸੱਲੀਆਂ ਨੇ ਲਾਈਟ ਬਿਨਾਂ ਤਾਂ। ਬੰਦਿਆਂ ਦੀ ਕਮੀ ਆ, ਹੁਣ ਬੰਦੇ ਬਸ ਆਈ ਜਾਂਦੇ ਰਾਹ 'ਚ, ਪਤਾ ਨੀ ਕਦੋਂ ਆਉਣਗੇ। ਕਹਿੰਦੇ ਆਉਨੇ ਆ, ਆਉਨੇ ਆ, ਆਉਨੇ ਆ, ਕਰੀ ਜਾਂਦੇ ਆ। ਜਾਂ ਕੱਲ੍ਹ ਨੂੰ 25 ਬੰਦੇ ਹੋਰ ਮਿਲ ਗਏ, ਫਿਰ ਉਹਨਾਂ ਦਾ ਲਵਾ ਦੇਣਾ ਝੋਨਾ ਸਾਰਾ। ਪਤਾ ਨਹੀਂ ਕਦੋਂ ਆਉਣਗੇ ਬਾਕੀ। ਹੋਰ ਕੀ ਆ। ਉਹ 3 ਕਿੱਲਿਆਂ ਦਾ ਘੇਰਾ। ਹਾਂ, ਟਰੈਕਟਰ ਵਾਲੇ ਬਹਿ ਬਹਿ ਕਰਦਾ ਇਹ, ਟਰਾਲੀਆਂ ਆਉਂਦੀਆਂ ਪਲਾਉ ਵਾਲੀਆਂ।
ਉੱਥੇ ਰਾਤ ਚੱਲੀ ਆ। ਕੱਦੂ ਹੀ ਕੱਦੂ ਦੀਆਂ ਚਾਰੇ ਪਾਸੇ। ਕਰੋ ਚੈੱਕ। ਉਹ 2 ਕਿੱਲੇ ਰਹਿ ਗਏ ਆ, 2 ਕਿੱਲੇ ਰਹਿ ਗਏ, 4 ਕਿੱਲੇ ਇਧਰ ਵਿਚਾਲੇ ਰਹਿ ਗਏ ਤੇ ਗਾਂਹ ਤੱਕ ਰਹਿ ਗਿਆ ਕੰਮ। ਆਹ ਵਾ ਪੰਨੀ ਦੀ ਰਹਿ ਗਿਆ ਬਸ ਪੱਤਾ, ਬਾਕੀ ਸਾਰਾ ਕੱਦੂ ਹੋ ਗਿਆ। ਕਰੋ ਚੈੱਕ। ਬਾਕੀ ਇਧਰ ਮੱਕੀ ਮੱਕੀ ਖੜੀ ਆ। ਸ਼ੁਰੂ ਹੋ ਜਾਂਦੀ ਆ, ਇੱਥੋਂ ਸ਼ੁਰੂ ਹੋ ਜਾਂਦੀ ਆ ਮੱਕੀ ਇਹ। ਉਹ ਗਾਂਹ ਮੋਹੀ ਜਾਂਦੇ ਆ, ਮੋਹੀ ਪਿੰਡ ਦੀ ਜ਼ਮੀਨ ਸ਼ੁਰੂ ਹੋ ਜਾਂਦੀ ਪਰੇ ਤੋਂ। ਉਹ ਵਿਚਾਲੇ ਆ ਵਿਹਲੇ ਥੋੜੇ ਜਿਹੇ ਪੱਤੇ, ਉਹਦਾ ਫਿਰ ਨਿਕਲਣੀ ਮੱਕੀ। ਮੱਕੀ ਇਹ ਸਾਰਾ ਏਰੀਆ ਮੱਕੀ ਆ ਬਾਈ।
ਸਾਰੇ ਖੇਤ ਮੱਕੀ ਦੇ ਰਲੇ ਆ, ਆਲੂ ਲੱਗੇ ਸੀ ਪਹਿਲਾਂ, ਹੁਣ ਮੱਕੀ ਆਈ ਉਸ ਤੋਂ ਬਾਅਦ। ਹਾਂਜੀ, ਜੋਧ ਬਾਈ ਦੇ ਖੇਤਾਂ ਦਾ ਕੰਮ ਨਿਬੜ ਗਿਆ ਸੀ ਝੋਨੇ ਦਾ। ਕੱਦੂ ਦਾ ਹੋ ਗਿਆ 2 ਦਿਨ ਪਹਿਲਾਂ। ਝੋਨਾ ਸੀ ਇਹਦਾ ਹੀ ਇਕੱਲਾ ਲੱਗਣ ਵਾਲਾ, ਉਹ ਵੀ ਲੱਗ ਗਿਆ। ਆ ਵੀਡੀਓ ਪਾਈ ਸੀਗੀ ਇਹ ਜਿਹੜੀ, ਕਾਹਲੀ ਨਾ ਕਰੋ ਵੀਰ ਜੀ, ਕਾਹਲੀ ਨਾ ਕਰੋ, ਕੱਦੂ ਕਰ ਕਰ ਸਿੱਟੀ ਜਾਣਾ, ਲੇਬਰ ਹੈ ਤੁਹਾਡੇ ਕੋਲ? ਬਹੁਤ ਚੱਲੀ ਵੀਡੀਓ ਉਹ। ਸਾਰਾ ਝੋਨਾ ਲੱਗ ਗਿਆ ਇੱਧਰ। ਸਾਰਾ ਲੱਗ ਗਿਆ ਝੋਨਾ ਇੱਧਰ ਹੁਣ। ਕਰੋ ਚੈੱਕ। ਆ ਦੋ ਖੱਤੇ ਆਪਣੇ ਰਹਿ ਗਏ ਵਿਚਾਲੇ ਬਸ ਲਾਉਣ ਵਾਲੇ ਹੁਣ। ਮੇਰਾ ਵੀ ਲੱਗ ਗਏ। ਆ ਪਨੀਰੀ ਆ ਲਵਾਉਣ ਆਏ ਆ ਇਕੱਲਾ। 25 ਬੰਦੇ ਸੀਗੇ, ਦੋ ਨੇ ਲਾਤਾ ਉਹਨਾਂ ਨੇ ਤੀਜੇ ਦਿਨ ਚ। ਲਾਈਟ ਚੱਲੀ ਜਾਂਦੀਆਂ ਨੇ, ਮੋਟਰਾਂ ਖੜੀਆਂ ਨੇ ਦੋਨੇ। ਤੀਜੀ ਉਹ ਖੜੀ ਉਧਰ। ਬੱਲਬ ਦਿਖੂ ਨਹੀਂ ਚੱਕਦਾ, ਉਹ ਚਿੱਟਾ ਜਿਹਾ ਬੱਲਬ ਜਗਦਾ। ਮੋਟਰ ਚੱਲਦੀ ਆ ਪਰ ਉਹ ਚੱਲਦੀ ਆ ਹੀਲੇ ਜਿਹੇ 'ਚ। ਬਾਕੀ ਸਾਰੇ ਮੋਟਰਾਂ ਖੜੀਆਂ ਨੇ ਇੱਧਰ ਤਾਂ ਸਾਰੀਆਂ। ਲਾਈਟ ਬਹੁਤ ਆਉਂਦੀ ਆ। ਭਗਵੰਤ ਮਾਨ ਨੇ ਖੁਸ਼ ਕਰਤੇ ਕਿ ਸਾਰੇ। ਪਹਿਲੇ ਵਾਲੀ ਵੀ ਲਾਈਟ ਬਹੁਤ ਆਈ, ਐਤਕੀਂ ਤਾਂ ਉਦੋਂ ਵੱਧ ਆਈ। ਵੱਧ ਕੇ ਆਈ ਆ ਲਾਈਟ, ਘੱਟ ਕੇ ਨਹੀਂ ਆਈ ਅੱਗੇ ਨਾਲੋਂ। ਜਿਵੇਂ ਅੱਜ ਹੁਣ ਆ ਗਈ, 5 ਵਜੇ ਦੀ ਚੱਲਦੀ ਆ ਸਵੇਰੇ, ਇਹ ਨਹੀਂ ਪਤਾ ਕਦੋਂ ਜਾਵੇ, ਸਵੇਰੇ 5 ਵਜੇ ਫੇਰ ਸਾਜਰੇ ਜਾਵੇ, ਇਹਨੂੰ ਫੇਰ ਵਾਰੀ ਚੱਲ ਪੈਂਦੇ, ਫੇਰ ਛੱਡ ਦਿੰਦੇ ਆ। ਬਾਕੀ ਇੱਧਰ ਮੱਕੀ ਖੜੀ ਆ ਸਾਰੇ, ਇਹ ਵੱਢਣ ਵਾਲੀ ਹੀ ਆ ਹੁਣ ਬਸ ਤਕਰੀਬਨ ਤਾਂ। ਪੀਲੀ ਪੱਕੀ ਖੜੀ ਆ ਵੀ ਹੁਣ ਪੀਲੀ ਹੋਈ ਪਈ ਆ ਪੂਰੀ ਐਨ।
ਆਹ ਤਾਂ ਪਨੀਰੀ ਵਾਲਾ ਜੀ। ਕਰਤੀ ਸਮਾਪਤੀ ਅੱਜ ਜੋਧ ਬਾਈ ਦੇ ਖੱਤਾਂ 'ਚ। ਨਿਬੜ ਗਿਆ ਪਨੀਰੀ ਵਾਲਾ ਬਾਹਲਾ।